ਚੰਗਾ, ਤੂੰ ਬਣਾ ਲਾ, ਤੂੰ ਬਣਾ।
ਅਲਸੀ ਦੇ ਲੱਡੂ ਬਣਾਉਣੇ ਸਭ ਤੋਂ ਆਸਾਨ ਨੇ। ਅੱਜ ਦੀ ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਇਹੀ ਲੱਗੂਗਾ, ਕਿਉਂਕਿ ਆਪਾਂ ਅਲਸੀ ਦੇ ਲੱਡੂ ਬਹੁਤ ਆਸਾਨ ਤਰੀਕੇ ਨਾਲ ਬਣਾਵਾਂਗੇ। ਤੇ ਚਾਹੇ ਤੁਸੀਂ ਇਹਨਾਂ ਨੂੰ ਅਲਸੀ ਦੀਆਂ ਪਿੰਨੀਆਂ ਕਹਿ ਲਓ, ਚਾਹੇ ਤੁਸੀਂ ਅਲਸੀ ਦੇ ਲੱਡੂ ਕਹਿ ਲਓ, ਖਾਣ ਦੇ ਵਿੱਚ ਇਹ ਇੰਨੇ ਜ਼ਿਆਦਾ ਟੇਸਟੀ ਹੁੰਦੇ ਨੇ ਵੀ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਨੂੰ ਪਸੰਦ ਆਉਂਦੇ ਨੇ ਤੇ ਸਭ ਦੇ ਲਈ ਬਹੁਤ ਫਾਇਦੇਮੰਦ ਹੁੰਦੇ ਨੇ। ਸਵੇਰ ਤੁਸੀਂ ਚਾਹ ਦੇ ਨਾਲ ਇੱਕ ਲੱਡੂ ਖਾ ਲਓ, ਇਹ ਸਾਰਾ ਦਿਨ ਹੈ ਜਿਹੜੀ ਸਰੀਰ ਦੇ ਵਿੱਚ ਐਨਰਜੀ ਰਹਿੰਦੀ ਹੈ ਤੇ ਇਹਨਾਂ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ, ਉਹ ਤੁਹਾਨੂੰ ਸਭ ਨੂੰ ਹੀ ਪਤਾ ਹੈ। ਪਰ ਇਹਨਾਂ ਨੂੰ ਬਣਾਉਣ ਤੋਂ ਸਭ ਨੂੰ ਡਰ ਲੱਗਦਾ ਹੈ ਵੀ ਜਦੋਂ ਆਪਾਂ ਗੁੜ ਦੇ ਨਾਲ ਬਣਾਉਣੇ ਆ, ਚਾਸ਼ਨੀ ਦੇ ਨਾਲ ਬਣਾਉਣੇ ਆ, ਵੀ ਸਮਾਨ ਖਰਾਬ ਨਾ ਹੋ ਜੇ, ਲੱਡੂ ਸਹੀ ਨਹੀਂ ਬਣਨਗੇ। ਪਰ ਡਰਨ ਦੀ ਬਿਲਕੁਲ ਜ਼ਰੂਰਤ ਨਹੀਂ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਸੌਖਾ ਜਿਹਾ ਤਰੀਕਾ ਅਲਸੀ ਦੇ ਲੱਡੂ ਬਣਾਉਣ ਦਾ ਸ਼ੇਅਰ ਕਰੂੰਗੀ ਵੀ ਤੁਸੀਂ ਝਟਪਟ ਬਣਾ ਲਓਗੇ। ਸਭ ਤੋਂ ਪਹਿਲਾਂ ਜੀ ਆਪਾਂ ਚੁੱਲ੍ਹੇ ਤੇ ਰੱਖਾਂਗੇ ਭਾਰੀ ਤਲੇ ਦੀ ਕੜਾਹੀ। ਤੇ ਇੱਥੇ ਜੀ ਆਪਣੇ ਕੋਲੇ ਹੈਗੀ ਹੈ ਇਹ 125 ਗ੍ਰਾਮ ਅਲਸੀ। ਇਹ ਆਪਾਂ ਕੜਾਹੀ ਦੇ ਵਿੱਚ ਪਾ ਦਿਆਂਗੇ ਤੇ ਬਿਲਕੁਲ ਮੀਡੀਅਮ ਜਿਹੀ ਫਲੇਮ ਤੇ ਆਪਾਂ ਅਲਸੀ ਨੂੰ ਭੁੰਨਾਂਗੇ ਜੀ, ਬਿਨਾਂ ਘਿਓ ਤੋਂ ਭੁੰਨਾਂਗੇ। ਅਲਸੀ ਨੂੰ ਭੁੰਨਣ ਦੇ ਲਈ ਘਿਓ ਦੀ ਆਪਾਂ ਨੂੰ ਬਿਲਕੁਲ ਜ਼ਰੂਰਤ ਨਹੀਂ। ਹਾਂ ਪੁੱਤ। ਤੇ ਜਦੋਂ ਅਲਸੀ ਇਸ ਤਰ੍ਹਾਂ ਚੰਗੇ ਤਰੀਕੇ ਨਾਲ ਭੁੱਜ ਗਈ ਤਾਂ ਅਲਸੀ ਦੇ ਵਿੱਚੋਂ ਹੈ ਜਿਹੜੀ ਆਵਾਜ਼ ਆਊਗੀ ਤੇ ਬਹੁਤ ਸੋਹਣੀ ਖੁਸ਼ਬੂ ਆਊਗੀ।
ਤੇ ਹੁਣ ਜੀ ਅਲਸੀ ਨੂੰ ਆਪਾਂ ਠੰਡਾ ਕਰ ਲਵਾਂਗੇ, ਉਸ ਤੋਂ ਬਾਅਦ ਆਪਾਂ ਇਹਦਾ ਪਾਊਡਰ ਬਣਾਵਾਂਗੇ। ਚਾਹੇ ਕੂੰਡੇ 'ਚ ਬਣਾ ਲਿਓ ਤੇ ਚਾਹੇ ਤੁਸੀਂ ਮਿਕਸੀ 'ਚ ਬਣਾ ਲਿਓ। ਤੇ ਇਹਨੂੰ ਕਿਸੇ ਹੋਰ ਬਰਤਨ 'ਚ ਕੱਢ ਲੈਂਦੇ ਆ ਕਿਉਂਕਿ ਕੜਾਹੀ ਬਹੁਤ ਗਰਮ ਹੈ।
ਤੇ ਹੁਣ ਜੀ ਅਲਸੀ ਥੋੜ੍ਹੀ ਜਿਹੀ ਠੰਡੀ ਹੋ ਗਈ ਹੈ, ਆਪਾਂ ਕੂੰਡੇ ਦੇ ਵਿੱਚ ਇਹਨੂੰ ਐਡ ਕਰਕੇ ਇਹਦਾ ਪਾਊਡਰ ਬਣਾ ਲਾਂਗੇ। ਤੁਸੀਂ ਮਿਕਸੀ 'ਚ ਵੀ ਬਣਾ ਸਕਦੇ ਹੋ, ਆਸਾਨੀ ਨਾਲ ਬਣ ਜੂ।
ਅੱਛੇ ਨਾ ਨੱਕ ਤੇ ਮੇਰੇ ਨਾਲ ਲੜੀ ਜਾਂਦੀ ਹੈ, ਦੇਖੋ ਕੈਮਰਾ ਨਹੀਂ ਔਨ ਸੀ, ਪਹਿਲਾਂ ਵੀ ਲੜੀ ਜਾਂਦੀ ਹੈ ਵੀ ਮੈਂ ਬਣਾਉਂਗੀ ਇਹ। ਬਣਾ ਦੇ ਫਿਰ, ਸਾਰੇ ਜਣੇ ਕਹਿਣਗੇ ਤਕਦੀਰ ਮੰਮਾ ਨਾਲ ਲੜੀ ਜਾਂਦੀ ਆ, ਲੜਾਈ ਕਰੀ ਜਾਂਦੀ ਆ ਮੰਮਾ ਨਾਲ। ਹਾਂ, ਬਣ ਗਿਆ, ਤਕਦੀਰ ਨੇ ਬਣਾਤਾ। ਨਹੀਂ, ਮੈਂ ਬਣਾਊਂ, ਮੈਂ ਬਣਾਊਂ। ਚੰਗਾ, ਤੂੰ ਬਣਾ ਲਾ, ਤੂੰ ਬਣਾ ਲਾ। ਚੰਗਾ, ਛੇਤੀ ਬਣਾ ਫਿਰ, ਠੀਕ ਹੈ, ਛੇਤੀ ਬਣਾ। ਚਲੋ ਬਈ, ਬਸ ਬਸ, ਬਣ ਗਿਆ।
ਤੇ ਅਲਸੀ ਨੂੰ ਵਧੀਆ ਆਪਾਂ ਪੀਸ ਕੇ ਤਿਆਰ ਕਰ ਲਿਆ ਜੀ। ਦੇਖੋ, ਬਿਲਕੁਲ ਇਸ ਤਰੀਕੇ ਦਾ ਪੀਸ ਲਿਆ। ਤੇ ਇੱਥੇ ਜੀ ਆਪਣੇ ਕੋਲੇ ਅੱਧੀ ਕੁ ਕੌਲੀ ਬਦਾਮਾਂ ਦੀ ਹੈ ਤੇ ਇਹਨਾਂ ਨੂੰ ਵੀ ਆਪਾਂ ਕੂੰਡੇ ਦੇ ਵਿੱਚ ਐਡ ਕਰਕੇ ਨਾ ਥੋੜ੍ਹਾ ਜਿਹਾ ਕੁੱਟ ਲਵਾਂਗੇ ਵੀ ਇਹ ਬਰੀਕ ਹੋ ਜਾਣ ਥੋੜ੍ਹੇ ਜਿਹੇ। ਨਾਲ ਤਾਂ ਜਦੋਂ ਲੱਡੂ ਖਾਵਾਂਗੇ ਆਪਾਂ ਆਸਾਨੀ ਰਹੂਗੀ, ਵਧੀਆ ਮਿਕਸ ਹੋ ਜਾਣਗੇ ਵਿੱਚ। ਜ਼ਿਆਦਾ ਆਪਾਂ ਪਾਊਡਰ ਨਹੀਂ ਬਣਾਉਣਾ ਵੀ ਮਿਕਸੀ ਦੇ ਵਿੱਚ ਨਾ ਤੁਸੀਂ ਪਾਊਡਰ ਬਣਾਇਓ ਇਹਨਾਂ ਦਾ, ਬਰੀਕ ਬਰੀਕ ਜਾਂ ਤਾਂ ਕੱਟ ਲਿਓ ਜਾਂ ਇਸ ਤਰੀਕੇ ਦੇ ਬਣਾ ਲਿਓ। ਦੇਖੋ, ਬਹੁਤ ਹੀ ਆਸਾਨੀ ਨਾਲ ਇਹ ਵਧੀਆ ਬਣ ਜਾਣਗੇ।
ਤੇ ਹੁਣ ਜੀ ਬਦਾਮਾਂ ਨੂੰ ਇਸ ਤਰੀਕੇ ਨਾਲ ਆਪਾਂ ਥੋੜਾ ਜਿਹਾ ਬਰੀਕ ਕਰ ਲਿਆ। ਤੇ ਹੁਣ ਆਪਣੇ ਕੋਲੇ ਹੈਗੇ ਆ ਥੋੜੇ ਜਿਹੇ ਕਾਜੂ, ਤੇ ਇਹਨਾਂ ਨੂੰ ਵੀ ਬਰੀਕ ਕਰ ਲੈਣੇ ਆ। ਬਦਾਮ ਆਪਾਂ ਇੱਕ ਕੌਲੀ ਦੇ ਵਿੱਚ ਕੱਢ ਦਿੰਨੇ ਆ ਤੇ ਕਾਜੂਆਂ ਨੂੰ ਵੀ ਇਸ ਤਰੀਕੇ ਨਾਲ ਆਪਾਂ ਥੋੜਾ ਜਿਹਾ ਤਿਆਰ ਕਰ ਲਿਆ ਜੀ। ਵੈਸੇ ਇਹ ਪਹਿਲਾਂ ਹੀ ਥੋੜੇ ਜਿਹੇ ਟੁੱਟ ਵਾਲੇ ਕਾਜੂ ਸੀਗੇ, ਪਰ ਫਿਰ ਵੀ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਬਰੀਕ ਕਰ ਲਿਆ, ਦੇਖੋ।
ਤੇ ਹੁਣ ਜੀ ਆਪਾਂ ਕੜਾਹੀ ਦੇ ਵਿੱਚ ਬੇਸਣ ਭੁੰਨ ਕੇ ਤਿਆਰ ਕਰਾਂਗੇ। ਤੇ ਉਹਦੇ ਲਈ ਆਪਾਂ ਸਭ ਤੋਂ ਪਹਿਲਾਂ ਜਿਹੜਾ ਕੜਾਹੀ ਦੇ ਵਿੱਚ ਦੇਸੀ ਘਿਓ ਪਾਵਾਂਗੇ। ਤੇ ਇੱਥੇ ਜੀ ਦੋ ਕੌਲੀਆਂ ਮੇਰੇ ਕੋਲੇ ਬੇਸਣ ਹੈ। ਜਿਸ ਕੌਲੀ ਦੇ ਨਾਲ ਘਿਓ ਨਾਪ ਕੇ ਆਪਾਂ ਲੈਤਾ ਗਾ, ਉਸ ਕੌਲੀ ਦੇ ਨਾਲ ਹੀ ਆਪਾਂ ਪਾਵਾਂਗੇ ਇਹ ਬੇਸਣ ਨਾਪ ਕੇ, ਦੋ ਕੌਲੀਆਂ ਬੇਸਣ ਦੀਆਂ। ਤੇ ਬੇਸਣ ਨੂੰ ਚੰਗੇ ਤਰੀਕੇ ਨਾਲ ਜਿਹੜਾ ਘਿਓ ਦੇ ਨਾਲ ਆਪਾਂ ਮਿਕਸ ਕਰ ਲਾਂਗੇ। ਤੇ ਬਿਲਕੁਲ ਹਲਕੀ ਜਿਹੀ ਅੱਗ ਤੇ ਆਪਾਂ ਇਹਨੂੰ ਭੁੰਨ ਕੇ ਤਿਆਰ ਕਰਾਂਗੇ। ਤੁਸੀਂ ਆਟਾ ਵੀ ਵਰਤ ਸਕਦੇ ਹੋ ਤੇ ਬੇਸਣ ਵੀ ਵਰਤ ਸਕਦੇ ਹੋ, ਪਰ ਜਿਵੇਂ ਹੁਣ ਸਰਦੀਆਂ ਦੇ ਮੌਸਮ ਦੇ ਵਿੱਚ ਪਿੰਨੀਆਂ ਬਣਾਈਆਂ ਜਾਂਦੀਆਂ, ਜੇ ਆਪਾਂ ਬੇਸਣ 'ਚ ਬਣਾਵਾਂਗੇ ਜ਼ਿਆਦਾ ਵਧੀਆ ਬਣਨਗੀਆਂ। ਪਹਿਲਾਂ ਬੇਸਣ ਨੂੰ ਘਿਓ ਦੇ ਨਾਲ ਚੰਗੇ ਤਰੀਕੇ ਨਾਲ ਮਿਕਸ ਕਰ ਲਿਓ। ਅੱਗ ਨੂੰ ਹਲਕਾ ਰੱਖਿਓ ਤੁਸੀਂ, ਵੀ ਇਹਦੀਆਂ ਗੰਢਾਂ ਨਾ ਬਣ ਜਾਣ। ਫਿਰ ਬੇਸਣ ਨੂੰ ਵਧੀਆ ਆਪਾਂ ਭੁੰਨ ਕੇ ਤਿਆਰ ਕਰ ਸਕਾਂਗੇ, ਬੇਸਣ ਹੈ ਜਿਹੜਾ ਉਹ ਕੱਚਾ ਨਹੀਂ ਰਹਿਣਾ। ਤੇ ਬੇਸਣ ਦੇ ਵਿੱਚ ਨਾ ਥੋੜਾ ਜਿਹਾ ਘਿਓ ਆਪਾਂ ਹੋਰ ਐਡ ਕਰ ਲਾਂਗੇ, ਬਿਲਕੁਲ ਹੀ 2 ਕੁ ਚਮਚ। ਇਹਦੀ ਵਜ੍ਹਾ ਕਾਰਨ ਬੇਸਣ ਆਸਾਨੀ ਨਾਲ ਭੁੱਜ ਜੂਗਾ। ਘੱਟ ਘਿਓ ਹੋਊਗਾ ਜੇ ਬੇਸਣ ਨੂੰ ਭੁੰਨਣ ਦੇ ਲਈ ਥੋੜੀ ਜਿਹੀ ਆਪਾਂ ਨੂੰ ਦਿੱਕਤ ਆਊਗੀ। ਵੈਸੇ ਤਾਂ ਬੇਸਣ ਨੂੰ ਤੁਸੀਂ ਘੱਟ ਘਿਓ ਦੇ ਵਿੱਚ ਭੁੰਨ ਕੇ ਤਿਆਰ ਕਰ ਲਓਗੇ, ਪਰ ਜੇਕਰ 2-3 ਚਮਚ ਘਿਓ ਦੇ ਹੋਰ ਐਡ ਕਰ ਲਓਗੇ ਤਾਂ ਬੇਸਣ ਨੂੰ ਵਧੀਆ ਭੁੰਨਣ ਵਿੱਚ ਤੁਹਾਨੂੰ ਆਸਾਨੀ ਰਹੂਗੀ। ਦੇਖੋ, ਇਸ ਤਰੀਕੇ ਨਾਲ ਬੇਸਣ ਵਧੀਆ ਜਿਹੜਾ ਘਿਓ ਦੇ ਨਾਲ ਮਿਕਸ ਹੋ ਗਿਆ।
ਤੇ ਤੁਸੀਂ ਦੇਖ ਸਕਦੇ ਹੋ ਬੇਸਣ ਵਧੀਆ ਫੁੱਲਣਾ ਸਟਾਰਟ ਹੋ ਗਿਆ, ਬੇਸਣ ਦੇ ਵਿੱਚ ਵਧੀਆ ਉਬਾਲ ਆਉਣ ਲੱਗ ਗਿਆ। ਦੇਖੋ, ਬੇਸਣ ਵਧੀਆ ਚੰਗੇ ਤਰੀਕੇ ਨਾਲ ਭੁੱਜ ਰਿਹਾ ਜੀ। ਜਿੰਨਾ ਵਧੀਆ ਬੇਸਣ ਨੂੰ ਆਪਾਂ ਭੁੰਨਾਂਗੇ ਨਾ, ਓਨੀਆਂ ਵਧੀਆ ਇਹ ਪਿੰਨੀਆਂ ਬਣ ਕੇ ਤਿਆਰ ਹੋਣਗੀਆਂ। ਤੇ ਅੱਗ ਬਿਲਕੁਲ ਆਪਾਂ ਹਲਕੀ ਜਿਹੀ ਰੱਖੀ ਹੈ। ਕੜਾਹੀ ਤੁਸੀਂ ਭਾਰੀ ਤਲੇ ਦੀ ਵਰਤਿਓ। ਬਹੁਤ ਹੀ ਸੋਹਣੀ ਖੁਸ਼ਬੂ ਆ ਰਹੀ ਹੈ ਹੁਣ ਜਦੋਂ ਆਪਾਂ ਬੇਸਣ ਨੂੰ ਭੁੰਨ ਰਹੇ ਹਾਂ। ਤੇ ਬੇਸਣ ਨੂੰ ਜੇ ਇਸ ਤਰੀਕੇ ਨਾਲ ਵਧੀਆ ਆਪਾਂ ਭੁੰਨ ਕੇ ਤਿਆਰ ਕਰ ਰਹੇ ਹਾਂ, ਦੇਖੋ ਵਧੀਆ ਇਹਦਾ ਗੋਲਡਨ ਕਲਰ ਬਣ ਗਿਆ ਇਸ ਤਰੀਕੇ ਦਾ। ਜੇ ਤੁਸੀਂ ਚਾਹੋ ਤਾਂ ਇੰਨਾ ਕੁ ਤੁਸੀਂ ਰੱਖ ਸਕਦੇ ਹੋ ਇਹਨੂੰ, ਨਹੀਂ ਤੁਸੀਂ ਇਸ ਤੋਂ ਜ਼ਿਆਦਾ ਹੋਰ ਵੀ ਭੁੰਨ ਸਕਦੇ ਹੋ। ਤੇ ਬੇਸਣ ਜੀ ਵਧੀਆ ਭੁੰਨ ਕੇ ਆਪਾਂ ਤਿਆਰ ਕਰ ਲਿਆ ਬਸ। ਤੇ ਹੁਣ ਆਪਾਂ ਇਹਨੂੰ ਥੱਲੇ ਉਤਾਰ ਲੈਂਦੇ ਆ ਕੜਾਹੀ ਨੂੰ। ਤੁਸੀਂ ਗੈਸ ਤੇ ਬਣਾਓਗੇ, ਗੈਸ ਬੰਦ ਕਰ ਦਿਓ। ਤੇ ਹੁਣ ਜੀ ਬੇਸਣ ਨੂੰ ਆਪਾਂ ਥੱਲੇ ਉਤਾਰ ਲਿਆ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਅਲਸੀ ਜਿਹੜੀ ਮਿਕਸ ਕਰਕੇ ਰੱਖੀ ਸੀ, ਇਹ ਸ਼ਾਮਲ ਕਰਾਂਗੇ ਤੇ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਬੇਸਣ ਕਾਫੀ ਗਰਮ ਹੈ।
ਹੁਣ ਜੀ ਇਹਦੇ ਵਿੱਚ ਆਪਾਂ ਮਗਜ਼ ਪਾਵਾਂਗੇ, ਫਿਰ ਜਿਹੜੇ ਆਪਾਂ ਬਦਾਮ ਤਿਆਰ ਕਰਕੇ ਰੱਖੇ ਸੀ ਉਹ ਪਾਵਾਂਗੇ, ਕਾਜੂ ਪਾ ਦਿਆਂਗੇ ਆਪਾਂ। ਹੁਣ ਇਹਦੇ ਵਿੱਚ ਆਪਾਂ ਦਾਖਾਂ ਸ਼ਾਮਲ ਕਰ ਦਿਆਂਗੇ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰਕੇ 2 ਮਿੰਟ ਇਹਨੂੰ ਠੰਡਾ ਹੋਣ ਵਾਸਤੇ ਰੱਖ ਦਿਆਂਗੇ। 2 ਮਿੰਟਾਂ ਬਾਅਦ ਆਪਾਂ ਇਹਦੇ ਵਿੱਚ ਮਿੱਠਾ ਸ਼ਾਮਲ ਕਰਾਂਗੇ। ਤੇ ਇੱਥੇ ਜੀ ਹੁਣ ਆਪਾਂ ਇਹਦੇ ਵਿੱਚ ਦੇਸੀ ਸ਼ੱਕਰ ਸ਼ਾਮਲ ਕਰਾਂਗੇ ਤੇ ਇਹ ਆਪਾਂ ਅੱਧਾ ਕਿਲੋ ਤੋਂ ਥੋੜੀ ਜਿਹੀ ਘੱਟ ਐਡ ਕਰਾਂਗੇ। ਥੋੜੀ ਜਿਹੀ ਆਪਾਂ ਹੋਰ ਐਡ ਕਰ ਦਿਆਂਗੇ, ਕਿਉਂਕਿ ਜਿਹੜਾ ਆਪਾਂ ਇੱਥੇ ਬੇਸਣ ਵਰਤਿਆ ਉਹ ਪਾਈਆ ਬੇਸਣ ਵਰਤਿਆ ਆਪਾਂ, ਤਾਂ ਸ਼ੱਕਰ ਉਹਦੇ ਵਿੱਚ ਆਪਾਂ ਅੱਧਾ ਕਿਲੋ ਤੋਂ ਥੋੜੀ ਜਿਹੀ ਘੱਟ ਵਰਤਾਂਗੇ। ਸ਼ੱਕਰ ਥੋੜੀ ਜਿਹੀ ਘੱਟ ਮਿੱਠੀ ਹੁੰਦੀ ਹੈ, ਇਸ ਕਰਕੇ ਇਹ ਥੋੜੀ ਜਿਹੀ ਜ਼ਿਆਦਾ ਲੱਗੂਗੀ। ਤੇ ਤੁਸੀਂ ਇੱਥੇ ਬੂਰਾ ਖੰਡ ਵੀ ਵਰਤ ਸਕਦੇ ਹੋ ਤੇ ਜਾਂ ਫਿਰ ਖੰਡ ਨੂੰ ਮਿਕਸੀ ਦੇ ਵਿੱਚ ਮਿਕਸ ਕਰਕੇ ਵੀ ਵਰਤ ਸਕਦੇ ਹੋ, ਉਹ ਥੋੜੀ ਜਿਹੀ ਘੱਟ ਲੱਗ ਜੂਗੀ। ਪਾਈਆ ਵੇਸਣ ਦੇ ਵਿੱਚ ਹੈ ਜਿਹੜੀ ਅਲਸੀ ਆਪਾਂ 125 ਗ੍ਰਾਮ ਵਰਤੀ ਹੈ ਤੇ ਜਿਹੜੀ ਸ਼ੱਕਰ ਹੈ ਉਹ ਆਪਾਂ ਅੱਧਾ ਕਿਲੋ ਤੋਂ ਥੋੜੀ ਜਿਹੀ ਘੱਟ ਵਰਤੀ ਹੈ। ਬਾਕੀ ਮੈਂ ਕੌਲੀਆਂ ਦੇ ਹਿਸਾਬ ਨਾਲ ਵੀ ਤੁਹਾਨੂੰ ਘਿਓ ਤੇ ਬੇਸਣ ਦੱਸਤਾ, ਘਿਓ ਵੀ ਆਪਾਂ ਪਾਈਆ ਕੁ ਹੀ ਵਰਤਿਆ। ਤੇ ਇੱਥੇ ਆਪਣੇ ਕੋਲੇ ਨਾਰੀਅਲ ਹੈ ਜੀ, ਇਹਨੂੰ ਆਪਾਂ ਕੱਦੂਕਸ਼ ਕਰ ਲਿਆ ਸੀ, ਇਹ ਵੀ ਆਪਾਂ ਸ਼ਾਮਲ ਕਰ ਦਿਆਂਗੇ। ਤੁਸੀਂ ਸਾਰੀਆਂ ਚੀਜ਼ਾਂ ਦੇ ਨਾਲ ਪਹਿਲਾਂ ਵੀ ਸ਼ਾਮਲ ਕਰ ਸਕਦੇ ਹੋ। ਤੇ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ ਆਪਾਂ। ਤੇ ਜੀ ਆਪਣੇ ਕੋਲੇ ਹੈਗੀ ਹੈ ਖਸਖਸ, ਇਹਨੂੰ ਆਪਾਂ ਮਿਕਸੀ ਦੇ ਵਿੱਚ ਥੋੜਾ ਜਿਹਾ ਬਰੀਕ ਕਰ ਲਿਆ ਸੀਗਾ ਤੇ ਇਹ ਆਪਾਂ ਸ਼ਾਮਲ ਕਰ ਦਿਆਂਗੇ। ਇਹਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ। ਇਹ ਤੁਸੀਂ ਗਰਮ ਬੇਸਣ ਦੇ ਵਿੱਚ ਹੀ ਐਡ ਕਰਿਓ। ਤੇ ਹੁਣ ਜੀ ਆਪਾਂ ਇਹਦੀਆਂ ਪਿੰਨੀਆਂ ਵੱਟ ਲਵਾਂਗੇ, ਜਿੰਨੇ ਜਿੰਨੇ ਸਾਈਜ਼ ਦੀਆਂ ਵੀ ਵੱਟਣੀਆਂ ਤੁਸੀਂ। ਜੇ ਪਿੰਨੀਆਂ ਵੱਟਣ ਦੇ ਵਿੱਚ ਥੋੜੀ ਜਿਹੀ ਦਿੱਕਤ ਹੋਈ, ਤੁਹਾਨੂੰ ਇਹ ਡਰਾਈ ਲੱਗਿਆ, ਤਾਂ ਤੁਸੀਂ ਘਿਓ ਗਰਮ ਕਰਕੇ ਥੋੜਾ ਜਿਹਾ ਸ਼ਾਮਲ ਕਰ ਲਿਓ ਇਹਦੇ ਵਿੱਚ। ਪਰ ਇਹ ਪਿੰਨੀਆਂ ਬਹੁਤ ਹੀ ਵਧੀਆ ਦੇਖੋ ਬਣ ਕੇ ਤਿਆਰ ਹੋ ਗਈਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਇਸ ਤਰੀਕੇ ਨਾਲ ਜੀ ਪਿੰਨੀਆਂ ਆਪਾਂ ਤਿਆਰ ਕਰਕੇ ਇੱਕ ਥਾਲ ਦੇ ਵਿੱਚ ਰੱਖ ਲਾਂਗੇ। ਤੇ ਇਸ ਤਰ੍ਹਾਂ ਜੀ ਬਹੁਤ ਆਸਾਨੀ ਨਾਲ ਇਹ ਪਿੰਨੀਆਂ ਬਣ ਜਾਣਗੀਆਂ। ਸਾਰੀਆਂ ਪਿੰਨੀਆਂ ਬਣਾ ਬਣਾ ਕੇ ਆਪਾਂ ਸਾਰੀਆਂ ਰੱਖ ਲੈਣੀਆਂ ਤਿਆਰ ਕਰਕੇ। ਠੰਡੀਆਂ ਕਰਕੇ ਤੁਸੀਂ ਇਹਨੂੰ ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਰੱਖ ਸਕਦੇ ਹੋ। ਤੇ ਸਾਰੀਆਂ ਪਿੰਨੀਆਂ ਜੀ ਵੱਟ ਕੇ ਆਪਾਂ ਤਿਆਰ ਕਰ ਲਈਆਂ, ਦੇਖੋ ਹੁਣ ਇਹ ਖਾਣ ਦੇ ਲਈ ਬਿਲਕੁਲ ਤਿਆਰ ਹੈ। ਤੁਸੀਂ ਇਹਨਾਂ ਨੂੰ ਠੰਡੀਆਂ ਕਰਕੇ ਕਿਸੇ ਵੀ ਏਅਰ ਟਾਈਟ ਡੱਬੇ ਦੇ ਵਿੱਚ ਕੱਢ ਕੇ ਰੱਖੋਗੇ, ਕਾਫੀ ਦਿਨਾਂ ਤੱਕ ਇਹ ਖਰਾਬ ਨਹੀਂ ਹੁੰਦੀਆਂ।
ਤੇ ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।